ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਾਪ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ ਛਪੈ ਛੰਦ ਤੁ ਪ੍ਰਸਾਦ। ਇਹ ਜਿਹੜਾ ਆਪਾਂ ਤੁ ਪ੍ਰਸਾਦ ਬੋਲਣਾ, ਤੱਤਾ ਤੱਤੇ ਦੇ ਪੈਰ ਦੇ ਵਿੱਚ ਬਾਵਾ, ਇਹ ਬਾਵੇ ਦਾ ਆੜਾ ਬਣ ਜਾਣਾ। ਤ ਪ੍ਰਸਾਦ, ਤੱਤਾ ਆੜੇ ਦਲਾਵਾਂ, ਇਹ ਜੋ ਅੱਖਰ ਨਿਕਲਣਾ ਬਾਵੇ ਚੋਂ ਆੜੇ ਦਲਾਵਾਂ, ਤੱਤਾ ਵਾ ਆੜੇ ਦਲਾਵਾਂ ਤ ਪ੍ਰਸਾਦ। ਸੰਪਰਦਾਈ ਪਾਠ ਇਦਾਂ ਤ ਪ੍ਰਸਾਦ। ਇੱਕ ਆਪਾਂ ਇਹ ਵੀ ਕਹਿ ਸਕਦੇ ਹਾਂ ਤੁ ਪ੍ਰਸਾਦ, ਤੱਤੇ ਔਂਕੜ ਆੜਾ, ਤੁ ਆੜਾ ਮੁਕਤਾ ਲੱਗੂ ਇੱਥੇ, ਠੀਕ ਹੈ। ਬਾਵੇ ਦੇ ਵਿੱਚੋਂ ਆੜਾ ਅੱਖਰ ਨਿਕਲਿਆ ਤੇ ਆੜੇ ਦਲਾਵਾਂ ਕਹਿਣਾ ਤਵ ਪ੍ਰਸਾਦ। ਛਪੈ ਛੰਦ ਤਵ ਪ੍ਰਸਾਦ। ਚੱਕਰ ਚਿਹਨ ਅਰ ਬਰਨ ਜਾਤ ਅਰ ਪਾਤ ਨਹਿਨ ਜਿਹੇ, ਰੂਪ ਰੰਗ ਅਰ ਰੇਖ ਭੇਖ ਕੋਊ ਕਹਿ ਨਾ ਸਕਤ ਕੇਹ। ਇਹਨੂੰ ਕੋਊ ਬੋਲਣਾ, ਕੱਕੇ ਨੂੰ ਹੋੜਾ ਕੋ, ਊੜੇ ਦੇ ਲੰਕੜੇ ਊ, ਕੋਊ ਕੋਊ ਕਹਿ ਨਾ ਸਕਤ ਕੇਹ। ਕੱਕੇ ਨੂੰ ਸਿਹਾਰੀ ਇੱਥੇ ਕਿਹ ਬੋਲਣਾ, ਇਹਨੂੰ ਕਹਿ ਨਹੀਂ ਕਹਿਣਾ, ਕਈ ਵਾਰੀ ਕਹਿ ਕਹਿ ਜਾਂਦੇ ਆ, ਕਿਹ ਬੋਲਣਾ। ਅਚਲ ਮੂਰਤ ਅਨੁਭਉ ਪ੍ਰਕਾਸ਼ ਅਮਿਤੋਜ ਕਿਹਜੈ। ਇਹਨੂੰ ਵੀ ਕਈ ਕਿਹਿਜੈ ਕਹਿ ਜਾਂਦੇ ਆ, ਹਾਹੇ ਨੂੰ ਬਿਹਾਰੀ ਲਾ ਜਾਂਦੇ ਆ। ਹਾਹੇ ਨੂੰ ਬਿਹਾਰੀ ਨਹੀਂ ਹੈ, ਹਾਹੇ ਨੂੰ ਸਿਹਾਰੀ ਦਾ ਉਚਾਰਨ ਕਰਨਾ। ਕਿਹਿਜੈ, ਉਹ ਆਦਿਕ ਉੱਤੇ ਲੱਗਿਆ ਹੋਇਆ। ਕਿਹਿਜੈ ਕੋਟ ਇੰਦਰ ਇੰਦਰਾਨ ਸਾਹੇ ਸਹਾਨ ਗਣਿਜੈ। ਹੁਣ ਕਈ ਇਹਨੂੰ ਸਾਹੋ ਕਹਿ ਜਾਂਦਾ, ਸੱਸਾ ਹਾਹੇ ਔਂਕੜ ਲਾ ਜਾਂਦੇ, ਕਈ ਗੁਟਕਿਆਂ ਦੇ ਵੀ ਇੱਦਾਂ ਲਿਖਿਆ ਹੋਇਆ, ਪਰ ਸਾਹੋ ਨਹੀਂ ਹੈ ਇਹ ਸ਼ੁੱਧ ਜਿਹੜਾ ਪਾਠ ਹੈ ਸਾਹੇ ਕਹਿਣਾ ਇਹਨੂੰ। ਸਾਹੇ ਸਹਾਨ ਗਣਿਜੈ, ਗਣੀਜੈ ਨਹੀਂ ਕਹਿਣਾ, ਨਾਣੇ ਨੂੰ ਸਿਹਾਰੀ ਲਾ ਕੇ ਗਣਿਜੈ। ਸੋ ਇਸ ਤਰ੍ਹਾਂ ਸ਼ੁੱਧਤਾ ਦੇ ਨਾਲ ਇਹਦਾ ਜਾਪ ਕਰਨਾ। ਇਸੇ ਤਰ੍ਹਾਂ ਹੀ ਗੁਰੂ ਸਾਹਿਬ ਅੱਗੇ ਕਿਰਪਾ ਕਰ ਰਹੇ, ਤ੍ਰਿਭਾਵਨ ਮਹੀਪ ਸੁਰ ਨਰ ਅਸੁਰ। ਕਈ ਇਹਨੂੰ ਐਸੁਰ ਕਹਿ ਜਾਂਦੇ, ਐਸੁਰ ਨਹੀਂ ਕਹਿਣਾ, ਅਸੁਰ ਬੋਲਣਾ। ਤ੍ਰਿਭਾਵਨ ਮਹੀਪ ਸੁਰ ਨਰ ਅਸੁਰ ਨੇਤ ਨੇਤ ਬਨ ਤ੍ਰਿਣ ਕਹਿਤ। ਫੇਰ ਇਹ ਉਹੀ ਅੱਖਰ ਆ ਗਿਆ ਅੱਗੇ, ਤਵ ਪਰ ਤਵ ਸਰਬ ਨਾਮ ਕਥੈ ਕਵਨ ਕਰਮ ਨਾਮ ਵਰਣਤ ਸੁਮਤ। ਇਹ ਫੇਰ ਤੱਤਾ ਤੇ ਆੜੇ ਦੁਲਾਵਾਂ, ਤਵ ਸਰਬ ਨਾਮ ਕਥੈ ਕਵਨ, ਕਵਨ ਤੇ ਵਿਸ਼ਰਾਮ ਆ ਗਿਆ। ਕਰਮ ਨਾਮ ਵਰਣਤ ਸੁਮਤ, ਇਹਨੂੰ ਸੁਮਤ ਨਹੀਂ ਕਹਿਣਾ, ਸੁਮਤ ਕਹਿਣਾ, ਸੁਮਤ ਤੇ ਵਰਣਤ।
ਠੀਕ ਹੈ ਗੁਰਮੁਖ ਪਿਆਰੋ, ਤੁ ਪਰ ਤੁ ਸਰਬ ਨਾਮ ਕਥੈ ਕਵਨ ਕਰਮ ਨਾਮ ਵਰਣਤ ਸੁਮਤ। ਤੁ ਸਰਬ ਨਾਮ ਕਥੈ ਕਵਨ ਕਰਮ ਨਾਮ ਵਰਣਤ ਸੁਮਤ। ਫਿਰ ਅੱਗੇ ਭੁਜੰਗ ਪ੍ਰਿਆਤ ਛੰਦ, ਇਹਨੂੰ ਭੁਜੰਗ ਬੋਲਣਾ, ਭੱਬੇ ਔਂਕੜ ਜੱਜੇ ਨੂੰ ਟਿੱਪੀ ਗੱਗਾ, ਭੁਜੰਗ। ਤੇ ਪ੍ਰਿਆਤ, ਪੱਪਾ ਪੱਪੇ ਦੇ ਪੈਰ ਚ ਰਾਰਾ ਪਰ ਆੜੇ ਨੂੰ ਕੰਨਾ ਤੱਤਾ, ਇਹਨੂੰ ਯਈਏ ਦਾ ਉਚਾਰਨ ਨਹੀਂ ਕਰਨਾ ਤੇ ਪ੍ਰਿਆਤ ਨਹੀਂ ਕਹਿਣਾ, ਪ੍ਰਿਆਤ। ਭੁਜੰਗ ਪ੍ਰਿਆਤ ਛੰਦ, ਇਹਨੂੰ ਸੰਦ ਨਹੀਂ ਬੋਲਣਾ, ਛੰਦ ਕਹਿਣਾ ਛੱਛੇ ਨਾਲ। ਫਿਰ ਅੱਗੇ ਜਾਪ ਆ ਗਿਆ ਨਮਸਤੁਵੰ ਅਕਾਲੇ, ਨਮਸਤੁਵੰ, ਇਹ ਤੱਤਾ ਜਿਹੜਾ ਤੱਤੇ ਦੇ ਪੈਰ ਵਿੱਚ ਵਾਵਾ ਹੈ, ਇਹ ਆੜੇ ਦੀ ਆਵਾਜ਼ ਦੇਊਗਾ ਤੇ ਆੜੇ ਨੂੰ ਟਿੱਪੀ ਲੱਗ ਜਾਣਾ, ਅੰਗ ਨਮਸਤੁਵੰ। ਠੀਕ ਹੈ, ਵੰਗ ਨਹੀਂ ਕਹਿਣਾ, ਨਮਸਤੁਵੰ, ਵੰਗ ਵਾਵਾ ਵਿੱਚੋਂ ਨਿਕਲ ਜਾਣਾ, ਆੜੇ ਦੀ ਆਵਾਜ਼ ਆ ਜਾਣੀ। ਨਮਸਤੁਵੰ ਅਕਾਲੇ, ਨਮਸਤੁਵੰ ਕਿਰਪਾਲੇ, ਨਮਸਤੰ ਅਰੂਪੇ। ਫਿਰ ਤੱਤੇ ਨੂੰ ਟਿੱਪੀ ਤੰਗ ਬੋਲਣਾ, ਨਮਸਤੰ ਅਰੂਪੇ, ਆੜੇ ਨੂੰ ਮੂਹਰੇ ਲਾ ਕੇ ਉਚਾਰਨ ਕਰਨਾ ਅਰੂਪੇ। ਤੇ ਨਮਸਤੰ ਅਨੂਪੇ, ਨਮਸਤੰ ਅਭੇਖੇ, ਨਮਸਤੰ ਅਲੇਖੇ, ਨਮਸਤੰ ਅਕਾਏ, ਨਮਸਤੰ ਅਜਾਏ, ਨਮਸਤੰ ਅਗੰਜੇ, ਨਮਸਤੰ ਅਭੰਜੇ, ਨਮਸਤੰ ਅਨਾਮੇ, ਨਮਸਤੰ ਅਠਾਮੇ, ਨਮਸਤੰ ਅਕਰਮੰ, ਨਮਸਤੰ ਅਧਰਮੰ, ਨਮਸਤੰ ਅਨਾਮੰ, ਨਮਸਤੰ ਅਧਾਮੰ, ਨਮਸਤੰ ਅਜੀਤੇ, ਨਮਸਤੰ ਅਭੀਤੇ, ਨਮਸਤੰ ਅਬਾਹੇ, ਨਮਸਤੰ ਅਢਾਹੇ, ਨਮਸਤੰ ਅਨੀਲੇ, ਨਮਸਤੰ ਅਨਾਦੇ, ਨਮਸਤੰ ਅਛੇਦੇ, ਨਮਸਤੰ ਅਗਾਧੇ, ਨਮਸਤੰ ਅਗੰਜੇ, ਨਮਸਤੰ ਅਭੰਜੇ, ਨਮਸਤੰ ਉਦਾਰੇ, ਨਮਸਤੰ ਅਪਾਰੇ, ਨਮਸਤੰ ਸੋ ਏਕੈ, ਨਮਸਤੰ ਅਨੇਕੈ, ਨਮਸਤੰ ਅਭੂਤੇ, ਨਮਸਤੰ ਅਜੂਪੇ, ਨਮਸਤੰ ਨਿਰਕਰਮੇ, ਨਮਸਤੰ ਨਿਰਭਰਮੇ, ਨਮਸਤੰ ਨਿਰਦੇਸੇ, ਨਮਸਤੰ ਨਿਰਭੇਸੇ, ਨਮਸਤੰ ਨਿਰਨਾਮੇ, ਨਮਸਤੰ ਨਿਰਕਾਮੇ, ਨਮਸਤੰ ਨਿਰਧਾਤੇ, ਨਮਸਤੰ ਨਿਰਘਾਤੇ, ਨਮਸਤੰ ਨਿਰਧੂਤੇ, ਨਮਸਤੰ ਅਭੂਤੇ, ਨਮਸਤੰ ਅਲੋਕੇ, ਨਮਸਤੰ ਅਸੋਕੇ, ਨਮਸਤੰ ਨਿਰਤਾਪੇ, ਨਮਸਤੰ ਅਥਾਪੇ, ਨਮਸਤੰ ਤ੍ਰਿਮਾਨੇ, ਨਮਸਤੰ ਨਿਧਾਨੇ, ਨਮਸਤੰ ਅਗਾਹੇ, ਨਮਸਤੰ ਅਬਾਹੇ, ਨਮਸਤੰ ਤ੍ਰਿਵਰਗੇ, ਨਮਸਤੰ ਅਸਰਗੇ, ਨਮਸਤੰ ਪ੍ਰਭੋਗੇ, ਨਮਸਤੰ ਸੁਜੋਗੇ, ਨਮਸਤੰ ਅਰੰਗੇ, ਨਮਸਤੰ ਅਭੰਗੇ, ਨਮਸਤੰ ਅਗੰਮੇ, ਨਮਸਤਸਤ ਰੰਮੇ। ਇਹਨੂੰ ਨਮਸਤਸਤ ਨਮਸਤਸਤ ਬੋਲਣਾ। ਨਮਸਤਸਤ ਰੰਮੇ, ਨਮਸਤੰ ਜਲਾਸਰੇ, ਨਮਸਤੰ ਨਿਰਾਸਰੇ, ਨਮਸਤੰ ਅਜਾਤੇ, ਨਮਸਤੰ ਅਪਾਤੇ, ਨਮਸਤੰ ਅਮਜਵੇ, ਨਮਸਤਸਤ ਅਜਵੇ, ਅਦੇਸੰ ਅਦੇਸੇ, ਨਮਸਤੰ ਅਭੇਸੇ, ਨਮਸਤੰ ਨਿਰਧਾਮੇ, ਨਮਸਤੰ ਨਿਰਬਾਮੇ। ਨਮੋ ਸਰਬ ਕਾਲੇ, ਨਮੋ ਸਰਬ ਦਿਆਲੇ। ਇੱਥੇ ਵੀ ਫਿਰ ਦਿਆਲੇ ਬੋਲਣਾ। ਇਹ ਜਿਹੜਾ ਅਕਸਰ ਹੈ ਜਈਆ, ਜਿਵੇਂ ਇਹਦੇ ਵਿੱਚੋਂ ਦਇਆਲੇ, ਈੜੀ ਨੂੰ ਸਿਹਾਰੀ, ਆੜੇ ਕੰਨਾ, ਦੋ ਅੱਖਰ ਨਿਕਲੇ ਆਏ। ਨਮੋ ਸਰਬ ਦਿਆਲੇ, ਨਮੋ ਸਰਬ ਰੂਪੇ, ਨਮੋ ਸਰਬ ਭੂਪੇ, ਨਮੋ ਸਰਬ ਖਾਪੇ, ਨਮੋ ਸਰਬ ਥਾਪੇ, ਨਮੋ ਸਰਬ ਕਾਲੇ, ਨਮੋ ਸਰਬ ਪਾਲੇ। ਨਮਸਤਸਤ ਦੇਵੈ, ਨਮਸਤੰ ਅਭੇਵੈ, ਨਮਸਤੰ ਅਜਨਮੇ, ਨਮਸਤੰ ਸੋ ਬਾਨਵੇਂ। ਇਹਨੂੰ ਸੋ ਬਾਨਵੇਂ ਬੋਲਣਾ, ਠੀਕ ਹੈ, ਸੋ ਬਾਨਵੇਂ। ਨਮੋ ਸਰਬ ਗੌਨੇ, ਨਮੋ ਸਰਬ ਭਉਨੇ, ਨਮੋ ਸਰਬ ਰੰਗੇ, ਨਮੋ ਸਰਬ ਭੰਗੇ, ਨਮੋ ਕਾਲ ਕਾਲੇ, ਨਮਸਤਸਤ ਦਿਆਲੇ। ਨਮੋ ਸਰਬ ਕਾਲੇ, ਨਮੋ ਸਰਬ ਪਾਲੇ, ਨਮਸਤਸਤ ਦੇਵੈ, ਨਮਸਤੰ ਅਭੇਵੈ, ਨਮਸਤੰ ਅਜਨਮੇ, ਨਮਸਤੰ ਅਜਨਮੇ, ਨਮਸਤੰ ਸੋ ਬਾਨਵੇਂ। ਇਹਨੂੰ ਸੌ ਬਾਨਵੇਂ ਬੋਲਣਾ, ਸਬਾਨਵੇਂ ਨਹੀਂ ਕਹਿਣਾ, ਸੌ ਬਾਨਵੇਂ। ਨਮੋ ਸਰਬ ਗੌਨੇ, ਨਮੋ ਸਰਬ ਭਉਨੇ, ਨਮੋ ਸਰਬ ਰੰਗੇ, ਨਮੋ ਸਰਬ ਭੰਗੇ, ਨਮੋ ਕਾਲ ਕਾਲੇ, ਨਮਸਤਸਤ ਦਿਆਲੇ, ਨਮਸਤੰ ਅਬਰਨੇ, ਨਮਸਤੰ ਅਮਰਨੇ, ਨਮਸਤੰ ਜਰਾਰੰ, ਜੱਜਾ ਰਾਰੇ ਕੰਨਾ ਜਰਾ, ਰਾਰੇ ਟਿੱਪੀ ਰੰਗ, ਇਹਨੂੰ ਬੋਲਣਾ ਜਰਾਰੰ। ਨਮਸਤੰ ਕਿਰਤਾਰੰ, ਨਮੋ ਸਰਬ ਧੰਦੇ, ਨਮੋ ਸਤ ਅਬੰਦੇ। ਨਮੋ ਸਤ ਬੋਲਣਾ, ਨਮੋ ਸਤ ਇਕੱਠਾ, ਨਮੋ ਸਤ ਅਬੰਦੇ। ਨਮਸਤੰ ਨਿਰਸਾਕੇ, ਨਮਸਤੰ ਨਿਰਬਾਕੇ, ਨਮਸਤੰ ਰਹੀਮੇ, ਨਮਸਤੰ ਕਰੀਮੇ, ਨਮਸਤੰ ਅਨੰਤੇ, ਨਮਸਤੰ ਮਹੰਤੇ, ਨਮਸਤਸਤ ਰਾਗੇ, ਨਮਸਤੰ ਸੁਹਾਗੇ। ਨਮੋ ਸਰਬ ਸੋਖੰ, ਨਮੋ ਸਰਬ ਪੋਖੰ, ਨਮੋ ਸਰਬ ਕਰਤਾ, ਨਮੋ ਸਰਬ ਹਰਤਾ, ਨਮੋ ਜੋਗ ਜੋਗੇ, ਨਮੋ ਭੋਗ ਭੋਗੇ, ਨਮੋ ਸਰਬ ਦਿਆਲੇ, ਨਮੋ ਸਰਬ ਪਾਲੇ। ਚਾਚਰੀ ਛੰਦ ਤਵ ਪ੍ਰਸਾਦ। ਅਰੂਪ ਹੈ ਅਨੂਪ ਹੈ, ਅਜੂ ਹੈ ਅਭੂ ਹੈ, ਅਲੇਖ ਹੈ ਅਭੇਖ ਹੈ। ਇਹ ਹਾਹੇ ਦਲਾਵਾਂ ਲੱਗਿਆ ਤੇ ਨਾਲ ਬਿੰਦੀ ਵੀ ਲੱਗੀ, ਇਹਨੂੰ ਹੈ ਬੋਲਣਾ, ਹੈ ਨਹੀਂ ਕਹਿਣਾ। ਅਲੇਖ ਹੈ ਅਭੇਖ ਹੈ, ਅਨਾਮ ਹੈ ਅਕਾਮ ਹੈ, ਅਧੇਯ ਹੈ ਅਭੇਅ ਹੈ, ਅਜੀਤ ਹੈ ਅਭੀਤ ਹੈ, ਤ੍ਰਿਮਾਨ ਹੈ ਨਿਧਾਨ ਹੈ, ਤ੍ਰਿਵਰਗ ਹੈ ਅਸਰਗ ਹੈ, ਅਨੀਲ ਹੈ ਅਨਾਦ ਹੈ, ਅਜੇ ਹੈ ਆਜ਼ਾਦ ਹੈ, ਅਜਨਮ ਹੈ ਅਬਰਨ ਹੈ। ਅਜਨਮ ਆੜਾ ਮੂਹਰੇ ਲਾ ਕੇ ਅਜਨਮ, ਅਜਨਮ ਬੋਲਣਾ। ਅਜਨਮ ਹੈ ਅਬਰਨ ਹੈ, ਅਭੂਤ ਹੈ ਅਭਰਨ ਹੈ, ਅਗੰਜ ਹੈ ਅਭੰਜ ਹੈ, ਅਝੂਝ ਹੈ ਅਝੰਜ ਹੈ, ਅਮੀਕ ਹੈ ਰਫੀਕ ਹੈ, ਅਧੰਦ ਹੈ ਅਬੰਧ ਹੈ, ਨਿਰਬੂਝ ਹੈ ਅਸੂਝ ਹੈ, ਅਕਾਲ ਹੈ ਅਜਾਲ ਹੈ, ਅੱਲਾਹ ਹੈ ਅਜਾ ਹੈ, ਅਨੰਤ ਹੈ ਮਹੰਤ ਹੈ, ਅਲੀਕ ਹੈ ਨਿਰਸਰੀਕ ਹੈ, ਨਿਰਲੰਭ ਹੈ ਅਸੰਭ ਹੈ, ਅਗੰਮ ਹੈ ਅਜੰਮ ਹੈ, ਅਭੂਤ ਹੈ ਅਛੂਤ ਹੈ, ਅਲੋਕ ਹੈ ਅਸ਼ੋਕ ਹੈ, ਅਕਰਮ ਹੈ ਅਭਰਮ ਹੈ, ਅਜੀਤ ਹੈ ਅਭੀਤ ਹੈ, ਅਬਾਹ ਹੈ ਅਗਾਹ ਹੈ। ਇਹਨੂੰ ਹਾਹੇ ਨੂੰ ਸਾਇਲੈਂਟ ਕਰ ਦੇਣਾ ਬੋਲਣ ਵੇਲੇ। ਅਬਾਹ ਹੈ ਅਗਾਹ ਹੈ, ਜਾਂ ਅਬਾਹ ਹੈ ਅਗਾਹ ਹੈ ਨਹੀਂ ਪੜ੍ਹਨਾ, ਫਿਰ ਹਾਹੇ ਕੰਨਾ ਲੱਗ ਜਾਣਾ, ਬੱਬੇ ਨੂੰ ਕੰਨੇ ਲਾਉਣਾ। ਅਬਾਹ ਹੈ ਅਗਾਹ ਹੈ, ਅਮਾਨ ਹੈ ਨਿਧਾਨ ਹੈ, ਅਨੇਕ ਹੈ ਫਿਰ ਏਕ ਹੈ। ਭੁਜੰਗ ਪ੍ਰਿਆਤ ਛੰਦ, ਇਹ ਤੁਸੀਂ ਸਮਝ ਹੀ ਗਏ ਹੋ। ਪ੍ਰਿਆਤ ਆੜੇ ਦਾ ਇੱਥੇ ਯਈਏ ਨੂੰ ਨਾ ਆੜੇ ਦੀ ਆਵਾਜ਼ ਦੇਣੀ, ਪਰਿਆਤ। ਭੁਜੰਗ ਪਰਿਆਤ ਛੰਦ। ਨਮੋ ਸਰਬ ਮਾਨੇ ਸਮਸਤੀ ਨਿਧਾਨੇ, ਨਮੋ ਦੇਵ ਦੇਵੇ ਅਭੇਖੀ ਅਭੇਵੇ, ਨਮੋ ਕਾਲ ਕਾਲੇ ਨਮੋ ਸਰਬ ਪਾਲੇ, ਨਮੋ ਸਰਬ ਗਉਣੇ ਨਮੋ ਸਰਬ ਭਉਣੇ, ਅਨੰਗੀ ਅਨਾਥੇ ਨਰਸੰਗੀ ਪਰਮਾਥੇ, ਨਮੋ ਭਾਨ ਭਾਨੇ ਨਮੋ ਮਾਨ ਮਾਨੇ, ਨਮੋ ਚੰਦਰ ਚੰਦਰੇ ਨਮੋ ਭਾਨ ਭਾਨੇ, ਨਮੋ ਗੀਤ ਗੀਤੇ ਨਮੋ ਤਾਨ ਤਾਨੇ, ਨਮੋ ਨਿਰਤ ਨਿਰਤੇ ਨਮੋ ਨਾਦ ਨਾਦੇ, ਨਮੋ ਪਾਨ ਪਾਨੇ ਨਮੋ ਬਾਦ ਬਾਦੇ, ਅਨੰਗੀ ਅਨਾਮੇ ਸਮਸਤੀ ਸਰੂਪੇ। ਪਰਭੰਗੀ ਪਰਮਾਥੇ ਸਮਸਤੀ ਵਿਭੂਤੇ, ਕਲੰਕੰ ਬਿਨਾ ਨੇਕ ਕਲੰਕੀ ਸਰੂਪੇ। ਇਹਨੂੰ ਕਲੰਕੰ ਦੋ ਟਿੱਪੀਆਂ ਲੱਗੀਆਂ, ਕੱਕਾ ਲੱਲੇ ਨੂੰ ਟਿੱਪੀ ਲੰ, ਕੱਕੇ ਨੂੰ ਟਿੱਪੀ ਕੰਗ, ਕਲੰਕੰ ਇਸ ਤਰ੍ਹਾਂ ਬੋਲਣਾ। ਕਲੰਕੰ ਬਿਨਾ ਨੇਕ ਕਲੰਕੀ ਸਰੂਪੇ। ਨਮੋ ਰਾਜ ਰਾਜੇਸਵਰੰ ਪਰਮ ਰੂਪੇ, ਨਮੋ ਜੋਗ ਜੋਗੇਸਵਰੰ। ਇਹ ਵੀ ਜੱਜੇ ਨੂੰ ਹੋੜਾ, ਗੱਗੇ ਲਾਵਾਂ ਜੋਗ, ਸੱਸਾ ਤੇ ਵਾਵਾ ਰਾਰਨ ਟਿੱਪੀ, ਜੋਗੇਸਵਰੰ। ਠੀਕ ਹੈ ਗੁਰਮੁਖ ਪਿਆਰੇ, ਜੋਗੇਸਵਰੰ ਬੋਲਣਾ ਇਹਨੂੰ। ਪਰਮ ਸਿੱਧੇ ਨਮੋ ਰਾਜ ਰਾਜੇਸਵਰੰ ਪਰਮ ਬ੍ਰਿਧੇ, ਨਮੋ ਸ਼ਸਤਰ ਪਾਣੇ ਨਮੋ ਅਸਤਰ ਮਾਣੇ, ਨਮੋ ਪਰਮ ਗਿਆਤਾ ਨਮੋ ਲੋਕ ਮਾਤਾ। ਇਹਨੂੰ ਵੀ ਕੱਸ ਕੇ ਬੋਲਣਾ ਮਾਤਾ। ਅਭੇਖੀ ਅਭਰਮੀ ਅਭੋਗੀ ਅਭੁਗਤੇ, ਨਮੋ ਜੋਗ ਜੋਗੇਸਵਰੰ ਪਰਮ ਜੁਗਤੇ, ਨਮੋ ਨਿਤ ਨਾਰਾਇਣੇ ਕਰੂਰ ਕਰਮੇ, ਨਮੋ ਪ੍ਰੇਤ ਅਪਰੇਤ ਦੇਵੇ ਸੋ ਧਰਮੇ। ਇੱਕ ਲਾਵੇਂ ਤੇ ਦਲਾਵੇਂ ਨੂੰ ਵੇਖ ਕੇ ਬੋਲਣਾ, ਜਿਵੇਂ ਇੱਥੇ ਆਪਾਂ ਦੇਵੇ ਕਹਿਣਾ, ਕਈ ਵਾਰੀ ਤੁਸੀਂ ਦੇਵਾ ਕਹਿ ਜਾਂਦੇ ਹੋ, ਦਲਾਵਾਂ ਹੀ ਲਾ ਜਾਂਦੇ ਹੋ। ਇਸ ਕਰਕੇ ਲਾਵਾਂ ਦਲਾਵਾਂ ਦੇਖ ਕੇ ਜੋ ਵੀ ਹੈ ਉਹਨੂੰ ਉਸੇ ਤਰ੍ਹਾਂ ਹੀ ਪ੍ਰਯੋਗ ਕਰਨਾ ਉਹਦਾ, ਉਸੇ ਅੱਖਰ ਦਾ ਜਾਂ ਉਸੇ ਮਾਤਰਾ ਦਾ, ਆਪਣੇ ਕੋਲੋਂ ਨਹੀਂ ਕੁਛ ਬੋਲਣਾ। ਇਸ ਕਰਕੇ ਸਤਿਗੁਰੂ ਕਿਰਪਾ ਕਰਨ। ਨਮੋ ਪ੍ਰੇਤ ਅਪਰੇਤ, ਪਹਿਲਾਂ ਪ੍ਰੇਤ ਹੈ ਫਿਰ ਆੜਾ ਲੱਗ ਗਿਆ ਅਪਰੇਤ। ਨਮੋ ਪ੍ਰੇਤ ਅਪਰੇਤ ਦੇਵੇ ਸੋ ਧਰਮੇ, ਨਮੋ ਰੋਗ ਹਰਤਾ ਨਮੋ ਰਾਗ ਰੂਪੇ, ਨਮੋ ਸਾਹ ਸਾਹੰ ਨਮੋ ਭੂਪ ਭੂਪੇ, ਨਮੋ ਦਾਨ ਦਾਨੇ ਨਮੋ ਮਾਨ ਮਾਨੇ, ਨਮੋ ਰੋਗ ਰੋਗੇ ਨਮਸਤੰ ਇਸ਼ਨਾਨੰ, ਨਮੋ ਮੰਤਰ ਮੰਤਰੰ ਨਮੋ ਜੰਤਰ ਜੰਤਰੰ, ਨਮੋ ਇਸ਼ਟ ਇਸ਼ਟੇ ਨਮੋ ਤੰਤਰ ਤੰਤਰੰ। ਸਦਾ ਸਚਦਾਨੰਦ ਸਰਬੰ ਪ੍ਰਣਾਸੀ ਅਨੂਪੇ ਅਰੂਪੇ ਸਮਸਤੁਲ ਨਿਵਾਸੀ ਸਦਾ ਸਿੱਧ ਦਾ ਬੁੱਧ ਦਾ ਬ੍ਰਿਧ ਕਰਤਾ ਅਦੋ ਉਰਦ ਅਰਧੰ ਅਗੰ ਓਗ ਹਰਤਾ। ਇਹਨੂੰ ਓਗ ਕਹਿਣਾ, ਊੜੇ ਹੋੜਾ ਘੱਗਾ ਓਗ ਤੇ ਆੜਾ ਧੱਦੇ ਹੋੜਾ ਅਦੋ, ਊੜੇ ਔਂਕੜਾ ਧੱਦਾ ਉਰਦ, ਅਦੋ ਉਰਦ ਅਰਧੰ ਅਗੰ ਓਗ ਹਰਤਾ, ਇਸ ਤਰ੍ਹਾਂ ਬੋਲਣਾ। ਪਰਮ ਪਰਮ ਪਰਮੇਸ਼ਵਰੰ ਪਰੋਸ਼ ਪਾਲੰ ਸਦਾ ਸਰਬਦਾ ਸਿੱਧ ਦਾਤਾ ਦਇਆਲੰ ਅਛੇਦੀ ਅਭੇਦੀ ਅਰਾਮੰ ਅਕਾਮੰ ਸਮਸਤੋ ਪਰਾਜੀ ਸਮਸਤਸਤ ਧਾਮੰ। ਤੇਰਾ ਜੋਰ ਚਾਚਰੀ ਛੰਦ, ਇਹਨੂੰ ਚਾਚਰੀ ਛੰਦ ਨਹੀਂ ਕਹਿਣਾ, ਚਾਚਰੀ ਬੋਲਣਾ, ਚੱਚੇ ਕੰਨਾ ਲਾ ਕੇ ਚਾਚਰੀ ਛੰਦ। ਜਲੇ ਹੈ ਥਲੇ ਹੈ, ਇਹ ਵੀ ਜੱਜਾ ਲੱਲੇ ਲਾਵਾਂ ਬੋਲਣਾ, ਦਲਾਵਾਂ ਨਹੀਂ ਬੋਲਣਾ, ਇੱਥੇ ਲਾਵੇਂ ਦਾ ਹੀ ਪ੍ਰਯੋਗ ਕਰਨਾ ਜੇ ਲਾਵਾਂ ਲੱਗਿਆ। ਜਲੇ ਹੈ ਥਲੇ ਹੈ ਅਭੀਤ ਹੈ ਅਭੇ ਹੈ ਪ੍ਰਭੂ ਹੈ ਅਜੂ ਹੈ ਆਦੇਸ ਹੈ ਅਭੇਸ ਹੈ। ਅੱਗੇ ਫੇਰ ਆ ਗਿਆ ਭੁਜੰਗ ਪਰਿਆਤ ਛੰਦ। ਅਗਾਧੇ ਆਬਾਦੇ ਅਨੰਦੀ ਸਰੂਪੇ ਨਮੋ ਸਰਬ ਮਾਨੇ ਸਮਸਤੀ ਨਿਧਾਨੇ ਨਮਸਤੁਅੰ ਨਿਰਨਾਥੇ ਨਮਸਤਵੰ ਪਰਮਾਥੇ ਨਮਸਤਵੰ ਅਗੰਜੇ ਨਮਸਤਵੰ ਅਭੰਜੇ ਨਮਸਤਵੰ ਅਕਾਲੇ ਨਮਸਤਵੰ ਅਪਾਲੇ ਨਮੋ ਸਰਬ ਦੇਸੇ ਨਮੋ ਸਰਬ ਭੇਸੇ ਨਮੋ ਰਾਜ ਰਾਜੇ ਨਮੋ ਸਾਜ ਸਾਜੇ ਨਮੋ ਸਾਹ ਸਾਹੇ ਨਮੋ ਮਾਹ ਮਾਹੇ ਨਮੋ ਗੀਤ ਗੀਤੇ ਨਮੋ ਪ੍ਰੀਤ ਪ੍ਰੀਤੇ ਨਮੋ ਰੋਖ ਰੋਖੇ ਨਮੋ ਸੋਖ ਸੋਖੇ ਨਮੋ ਸਰਬ ਰੋਗੇ ਨਮੋ ਸਰਬ ਭੋਗੇ ਨਮੋ ਸਰਬ ਜੀਤੰ ਨਮੋ ਸਰਬ ਭੀਤੰ ਨਮੋ ਸਰਬ ਗਿਆਨੰ ਨਮੋ ਪਰਮਤਾਨੰ ਨਮੋ ਸਰਬ ਮੰਤਰੰ ਨਮੋ ਸਰਬ ਜੰਤਰੰ। ਇਹਨੂੰ ਜੰਤਰੰ ਬੋਲਣਾ ਤੇ ਮੰਤਰੰ, ਜੱਜੇ ਨੂੰ ਟਿੱਪੀ ਹੈ, ਤੱਤਾ ਤੇ ਪੈਰ ਚ ਰਾਰਾ, ਜੰਤਰੰ ਇਸ ਪ੍ਰਕਾਰ ਬੋਲਣਾ। ਨਮੋ ਸਰਬ ਦ੍ਰਿਸੰ ਨਮੋ ਸਰਬ ਕ੍ਰਿਸੰ ਨਮੋ ਸਰਬ ਰੰਗੇ ਤ੍ਰਿਭੰਗੀ ਅਨੰਗੇ ਨਮੋ ਜੀਵ ਜੀਵੰ ਨਮੋ ਬੀਜ ਬੀਜੇ ਅਖਿਜੇ ਅਭਿਜੇ ਸਮਸਤੰ ਪ੍ਰਸੱਜੇ ਕਿਰਪਾਲੰ ਸਰੂਪੇ ਕੋ ਕਰਮੰ ਪ੍ਰਣਾਸੀ ਸਦਾ ਸਰਬਦਾ ਰਿੱਧ ਸਿਧੰ ਨਿਵਾਸੀ। ਚਰਪਟ ਛੰਦ ਤਵ ਪ੍ਰਸਾਦ।
ਅੰਮ੍ਰਿਤ ਕਰਮੇ ਅੰਮ੍ਰਿਤ ਧਰਮੇ, ਅਖਲ ਜੋਗੇ ਅਚਲ ਭੋਗੇ, ਅਚਲ ਰਾਜੇ ਅਟਲ ਸਾਜੇ, ਅਖਲ ਧਰਮੰ ਅਲਖ ਕਰਮੰ, ਸਰਬੰ ਦਾਤਾ ਸਰਬੰ ਗਿਆਤਾ, ਸਰਬੰ ਭਾਨੇ ਸਰਬੰ ਮਾਨੇ, ਸਰਬੰ ਪ੍ਰਾਣੰ ਸਰਬੰ ਤ੍ਰਾਣੰ, ਸਰਬੰ ਭੁਗਤਾ ਸਰਬੰ ਜੁਗਤਾ, ਸਰਬੰ ਦੇਵੰ ਸਰਬੰ ਭੇਵੰ, ਸਰਬੰ ਕਾਲੇ ਸਰਬੰ ਪਾਲੇ। ਰੂਆਲ ਛੰਦ ਤਵ ਪ੍ਰਸਾਦ। ਆਦਿ ਰੂਪ ਅਨਾਦਿ ਮੂਰਤ, ਅਜੋਨ ਪੁਰਖ ਅਪਾਰ, ਸਰਬ ਮਾਨ ਤ੍ਰਿਮਾਨ ਦੇਵ ਅਭੇਵ ਆਦਿ ਉਦਾਰ, ਸਰਬ ਪਾਲਕ ਸਰਬ ਘਾਲਕ, ਸਰਬ ਕੋ ਪੁਨ ਕਾਲ, ਜਤਰ ਤਤਰ ਬਿਰਾਜਹੀ ਅਵਧੂਤ ਰੂਪ ਰਸਾਲ। ਨਾਮ ਠਾਮ ਨ ਜਾਤ ਜਾਕਰ, ਰੂਪ ਰੰਗ ਨਾ ਰੇਖ, ਆਦਿ ਪੁਰਖ ਉਦਾਰ ਮੂਰਤ, ਅਜੋਨ ਆਦਿ ਅਸੇਖ। ਦੇਸ ਔਰ ਨਾ ਭੇਸ ਜਾਕਰ, ਰੂਪ ਰੇਖ ਨਾ ਰਾਗ, ਜਤਰ ਤਤਰ ਦਿਸਾ ਵਿਸਾ, ਹੋਏ ਫੈਲਿਓ ਅਨੁਰਾਗ। ਨਾਮ ਕਾਮ ਵਿਹੀਨ ਪੇਖਤ, ਧਾਮ ਹੂੰ ਨਹਿ ਜਾਹੇ, ਸਰਬ ਮਾਨ ਸਰਬੱਤਰ ਮਾਨ, ਸਦੈਵ ਮਾਨਤ ਤਾਹੇ। ਏਕ ਮੂਰਤ ਅਨੇਕ ਦਰਸ਼ਨ, ਕੀਨ ਰੂਪ ਅਨੇਕ, ਖੇਲ ਖੇਲ ਅਖੇਲ ਖੇਲਣ, ਅੰਤ ਕੋ ਫਿਰ ਏਕ। ਦੇਵ ਭੇਵ ਨਾ ਜਾਣਹੀ, ਜਿਹ ਵੇਦ ਔਰ ਕਤੇਬ, ਰੂਪ ਰੰਗ ਨਾ ਜਾਤ ਪਾਤ, ਸੋ ਜਾਣੀ ਕਿਹ ਜੇਵ। ਇਹਨੂੰ ਜਾਣਨਾ ਹੀ ਬੋਲਣਾ, ਜਾਨ ਹੀ ਨਹੀਂ ਕਹਿਣਾ। ਕਈ ਵਾਰੀ ਹਾ ਹਾ ਲਾ ਜਾਂਦੇ ਤੁਸੀਂ, ਹਾ ਹਾ ਨਹੀਂ ਲਾਉਣਾ, ਈੜੀ ਨੂੰ ਬਿਹਾਰੀ ਲਾਉਣੀ ਹੈ, ਜਾਣੀ। ਤੇ ਆਹ ਨੰਨਾ ਮੁਕਤਾ ਵਿੱਚ ਜਿਹੜਾ ਹੈਗਾ ਪਿੱਛੇ ਰੂਪ ਰੰਗ ਨਾ, ਇਹਨੂੰ ਨੰਨਾ ਮੁਕਤਾ ਬੋਲਣਾ, ਨਾ ਨਹੀਂ ਕਹਿਣਾ। ਰੂਪ ਰੰਗ ਨਾ ਜਾਤ ਪਾਤ, ਸੋ ਜਾਣੀ ਕਿਹ ਜਾ ਜੇਵ। ਤਾਤ ਮਾਤ ਨਾ ਜਾਤ ਜਾਕਰ, ਜਨਮ ਮਰਨ ਵਿਹੀਨ, ਚੱਕਰ ਬੱਕਰ ਫਿਰੈ ਚਤਰ, ਚੱਕ ਮਾਨਈ ਪੁਰ ਤੀਨ। ਲੋਕ ਚੌਦਹ ਕੇ ਵਿਖੈ, ਜਗ ਜਾਪ ਹੀ ਜਿਹ ਜਾਪ। ਆਦਿ ਦੇਵ ਅਨਾਦਿ ਮੂਰਤ, ਥਾਪਿਓ ਸਭੈ ਜਿਹ ਥਾਪ। ਇਹਨੂੰ ਥਾਪਿਓ, ਜਿਹੜਾ ਊੜਾ ਨਾ, ਊੜੇ ਨੂੰ ਹੋੜਾ ਲੱਗਿਆ, ਇਹ ਮੂੰਹ ਖੁੱਲ੍ਹਾ ਨਾ, ਥਾਪਿਓ ਬੋਲਣਾ ਇਹਨੂੰ, ਥਾਪਿਓ ਨਹੀਂ ਕਹਿਣਾ, ਥਾਪਿਓ ਸਭੈ ਜਿਹ ਥਾਪ। ਪਰਮ ਰੂਪ ਪੁਨੀਤ ਮੂਰਤ, ਪੂਰਨ ਪੁਰਖ ਅਪਾਰ, ਸਰਬ ਵਿਸਵ ਰਚਿਓ ਸੋਯੰ ਭਵ, ਗੜਨ ਭੰਜਨ ਹਾਰ। ਕਾਲਹੀਨ ਕਲਾ ਸੰਯੁਕਤ, ਅਕਾਲ ਪੁਰਖ ਆਦੇਸ, ਧਰਮ ਧਾਮ ਸੋ ਭਰਮ ਰਹਿਤ, ਅਭੂਤ ਅਲਖ ਅਭੇਸ। ਅੰਗ ਰਾਗ ਨਾ ਰੰਗ ਜਾ ਕਹੈ, ਜਾਤ ਪਾਤ ਨਾ ਨਾਮ, ਗਰਭ ਗੰਜਨ ਦੁਸ਼ਟ ਭੰਜਨ ਮੁਕਤ ਦਾਇਕ ਕਾਮ। ਆਪ ਰੀ ਆਪ ਰੂਪ ਅਮੀਕ ਅਨ ਉਸਤਤ ਏਕ ਪੁਰਖ ਅਵਧੂਤ। ਗਰਭ ਗੰਜਨ ਸਰਬ ਭੰਜਨ ਆਦਿ ਰੂਪ ਅਸੂਤ। ਅੰਗਹੀਨ ਅਭੰਗ ਅਨਾਤਮ ਏਕ ਪੁਰਖ ਅਪਾਰ। ਸਰਬ ਲਾਇਕ ਸਰਬ ਘਾਇਕ। ਇਹਨੂੰ ਘਾਇਕ ਲਾਇਕ ਨਹੀਂ ਕਰਨਾ, ਠੀਕ ਹੈ, ਘਾਇਕ ਕਰਨਾ। ਘੱਗੇ ਨੂੰ ਕੰਨਾ, ਈੜੀ ਸਿਰ ਕੱਕਾ, ਘਾਇਕ, ਘੱਗੇ ਕੰਨਾ ਪੂਰਾ ਲਾਉਣਾ, ਲੱਲੇ ਨੂੰ ਕੰਨਾ ਲਾਇਕ, ਠੀਕ ਹੈ, ਲਾਇਕ ਘਾਇਕ ਨਹੀਂ ਕਰਨਾ। ਸਰਬ ਲਾਇਕ ਸਰਬ ਘਾਇਕ ਸਰਬ ਕੋ ਪ੍ਰਤਪਾਰ। ਇਹਨੂੰ ਵੀ ਕਈ ਵਾਰੀ ਅਸੀਂ ਪ੍ਰਿਤਪਾਰ ਕਹਿ ਜਾਂਦੇ, ਪੱਪੇ ਨੂੰ ਸਿਹਾਰੀ ਲਾ ਜਾਂਦੇ, ਤੱਤੇ ਲੱਗੀ ਹੈ ਤੇ ਪ੍ਰਤਪਾਰ ਬੋਲਣਾ, ਇਹਨੂੰ ਪ੍ਰਿਤਪਾਰ ਨਹੀਂ ਕਰਨਾ, ਪ੍ਰਤਪਾਰ। ਸਰਬ ਗੰਤਾ ਸਰਬ ਹੰਤਾ ਸਰਬ ਤੇ ਅਨਭੇਖ। ਸਰਬ ਸ਼ਾਸਤਰ ਨ ਜਾਣਹੀ ਜਿਹ ਰੂਪ ਰੰਗ ਅਰ ਰੇਖ। ਪਰਮ ਵੇਦ ਪੁਰਾਣ ਜਾ ਕਹੈ ਨੇਤ ਭਾਖਤ ਨਿਤ। ਕੋਟ ਸਿਮਰਤ ਪ੍ਰਾਨ ਸ਼ਾਸਤਰ ਨ ਆਵਹੀ ਬਹੁ ਚਿੱਤ। ਮਦ ਭਾਰ ਛੰਦ ਤੁ ਪ੍ਰਸਾਦ। ਗੁਣ ਗਨ ਉਦਾਰ ਮਹਿਮਾ ਅਪਾਰ। ਆਸਨ ਅਭੰਗ ਉਪਮਾ ਅਨੰਗ। ਅਨੁਭਵ ਪ੍ਰਕਾਸ਼ ਨਿਸ ਦਿਨ ਅਨਾਸ। ਆਜਾਨ ਬਾਹ ਸਾਹਨ ਸਾਹ ਰਾਜਾਨ ਰਾਜ। ਭਾਨਾਨ ਭਾਨ ਦੇਵਾਨ ਦੇਵ। ਉਪਮਾ ਮਹਾਨ ਇੰਦਰਾਨ ਇੰਦਰ। ਬਾਲਾਨ ਬਾਲ ਰੰਕਾਨ ਰੰਕ। ਕਾਲਾਨ ਕਾਲ ਅਨਭੂਤ ਅੰਗ। ਆਭਾ ਅਭੰਗ ਗਤ ਮਿਤ ਅਪਾਰ। ਗੁਣ ਗਨ ਉਦਾਰ ਮੁਨ ਗਨ ਪਰਨਾਮ। ਨਿਰਭੈ ਨਿਕਾਮ ਅਤ ਦੁੱਤ ਪ੍ਰਚੰਡ। ਮਿਤ ਗਤ ਅਖੰਡ ਆਲਿਸੈ ਕਰਮ ਆਦ੍ਰਿਸੈ ਧਰਮ। ਸਰਬਾ ਪ੍ਰਣਾਢੈ ਅਨਦੰਡ ਬਾਢੈ। ਚਾਚਰੀ ਛੰਦ ਤੁ ਪ੍ਰਸਾਦ। ਗੋਬਿੰਦੇ ਮਕੰਦੇ ਉਦਾਰੇ ਅਪਾਰੇ। ਹਰੀਅੰ ਕਰੀਅੰ ਨਿਰਨਾਮੇ ਅਕਾਮੇ। ਭੁਜੰਗ ਪ੍ਰਿਆਤ ਛੰਦ। ਚਤਰ ਚੱਕਰ ਕਰਤਾ ਚਤਰ ਚੱਕਰ ਹਰਤਾ। ਚਤਰ ਚੱਕਰ ਦਾਨੇ ਚਤਰ ਚੱਕਰ ਜਾਨੇ। ਚਤਰ ਚੱਕਰ ਵਰਤੀ ਚਤਰ ਚੱਕਰ ਭਰਤੀ। ਚਤਰ ਚੱਕਰ ਪਾਲੇ ਚਤਰ ਚੱਕਰ ਕਾਲੇ। ਚਤਰ ਚੱਕਰ ਵਾਸੇ।
ਚਤਰ ਚੱਕਰ ਪਾਸੇ, ਚਤਰ ਚੱਕਰ ਵਾਸੇ, ਚਤਰ ਚੱਕਰ ਮਾਨਿਐ, ਚਤਰ ਚੱਕਰ ਦਾਨਿਐ। ਚਾਚਰੀ ਛੰਦ। ਨ ਸਤਰੈ ਨ ਮਿੱਤਰੈ, ਨ ਕਰਮੰ ਨ ਭਰਮੰ ਨ ਭਿੱਤਰੈ, ਨ ਕਰਮੰ ਨ ਕਾਏ, ਅਜਨਮੰ ਅਜਾਏ, ਨ ਚਿੱਤਰੈ ਨ ਮਿੱਤਰੈ, ਪਰੇ ਹੈ ਪਵਿੱਤਰੈ, ਪ੍ਰਿਥੀਸੈ ਅਦੀਸੈ, ਅਦ੍ਰਿਸੈ ਅਕ੍ਰਿਸੈ।